ਸਤਿ ਸ਼੍ਰੀ ਅਕਾਲ ਦੋਸਤੋ ਪੰਜਾਬ ਦੇ ਹਾਲਾਤਾਂ ਦੇ ਬਾਰੇ ਤਾਂ ਆਪਾਂ ਜਾਣਦੀਆਂ ਸਾਰੇ ਪਾਸੇ ਪਾਣੀ ਪਾਣੀ ਹੋਇਆ ਪਿਆ ਹਰ ਪਾਸੇ ਹੜ ਆਇਆ ਹੋਇਆ ਹਰ ਬੰਦਾ ਪਰੇਸ਼ਾਨ ਹੋਇਆ ਪਿਆ ਕੀ ਕਰੀਏ ਤੇ ਕੀ ਨਾ ਕਰੀਏ ਇਸੇ ਉੱਤੇ ਜੈਜੀਪੀ ਨੇ ਵੀ ਕੁਝ ਦੱਸਿਆ ਵੈ ਕਿ ਤੁਹਾਨੂੰ ਲੋਕਾਂ ਦੇ ਨਾਲ ਕਿਸ ਤਰ੍ਹਾਂ ਦੀ ਹੈਲਪ ਕਰਨੀ ਚਾਹੀਦੀ ਹੈ ਆ ਸੁਣੋ ਜੈਜੀਪੀ ਕੀ ਕਹਿ ਰਹੇ ਨੇ ਆ ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ ਸਾਰਿਆਂ ਨੂੰ ਜਿਦਾ ਆਪਾਂ ਸਾਰੇ ਜਾਣਦੇ ਆ ਜੀ ਪੰਜਾਬ ਦੇ ਵਿੱਚ ਇਸ ਵੇਲੇ ਬਹੁਤ ਜਿਆਦਾ ਨੁਕਸਾਨ ਹੋ ਰਿਹਾ ਆ ਹੜਾਂ ਦੇ ਕਾਰਨ ਸੇ ਮੇਰੇ ਸਾਰਿਆਂ ਨੂੰ ਬੇਨਤੀ ਆ ਜੀ ਆਪਣੇ ਆਪਣੇ ਇਲਾਕੇ ਦਾ ਆਪਣਾ ਆਪਣੇ ਪਿੰਡ ਆਪਣੇ ਆਪਣੇ ਸ਼ਹਿਰ ਜਿਹਨੂੰ ਵੀ ਕਿਸੇ ਨੂੰ ਮਦਦ ਦੀ ਲੋੜ ਆ ਜ਼ਰੂਰ ਕਰੋ ਔਰ ਮੈਂ ਇਥੇ ਬਹੁਤ ਸ਼ੁਕਰਾਨਾ ਕਰਦਾ ਜੀ ਅ ਰਵੀ ਖਾਲਸਾ ਇਟ ਤੋਂ ਉਹਨਾਂ ਦੀ ਟੀਮ ਪੂਰੇ ਚੜ੍ਹਦੇ ਪੰਜਾਬ ਤੇ ਲੰਘਦੇ ਪੰਜਾਬ ਦੇ ਵਿੱਚ ਜੋਰਾ ਸ਼ੋਰਾਂ ਤੇ ਲੱਗੀ ਹੋਈ ਆ ਸੋ ਬਾਕੀ ਵੀ ਸਾਰਿਆਂ ਨੂੰ ਅਪੀਲ ਆ ਤੇ ਜਿਹੜੀਆਂ ਵੀ ਆ ਜਿੰਨੀ ਤੁਸੀਂ ਮਦਦ ਕਰ ਸਕਦੇ ਆ ਆਪਣਾ ਲੋ ਜ਼ਰੂਰ ਕਰੋ ਮੈਂ ਵੀ ਜਿੰਨੇ ਆਪਣੇ ਲੋਕ ਕਰ ਰਹੇ ਆ ਬਹੁਤ ਮਾੜਾ ਸਮਾਂ ਇਸ ਵੇਲੇ ਪੰਜਾਬ ਤੇ ਪਰ ਆਪਾਂ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿਣ ਵਾਲੇ ਲੋਕ ਆ ਸੋ ਮਾਲਕ ਅੱਗੇ ਬਸਰਦਾਸ ਕਰਨੀ ਹੈ ਚੜ੍ਹਦੀ ਕਲਾ 'ਚ ਰਹਿਣਾ ਤੇ ਜਿੰਨੇ ਵੀ ਮਦਦ ਕਰ ਸਕਦੇ ਜਰੂਰ ਕਰੋ ਸੋ ਇੱਕ ਵਾਰੀ ਫੇਰ ਖਾਸ ਏਡ ਤੋਂ ਰਵੀ ਖਾਲਸਾ ਜੀ ਦਾ ਬਹੁਤ ਬਹੁਤ ਸ਼ੁਕਰਗੁਜ਼ਾਰਾਂ ਉਹਨਾਂ ਦੇ ਜਿਹੜੇ ਟੀਮਾਂ ਲੱਗੀਆਂ ਹੋਈਆਂ ਨੇ ਤਾਂ ਇਸ ਵੇਲੇ ਸੋ ਮਾਲਕ ਕਰਪਾ ਕਰੇ ਜੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਹ